ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਨਿਊਜ਼ ਐਕਸਪ੍ਰੈਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਪ੍ਰੋਗਰਾਮ ਅੱਜ ਦਾ ਗੁਰਬਾਣੀ ਵਿਚਾਰ ਦੇ ਵਿੱਚ ਅਸੀਂ ਗੱਲ ਕਰਾਂਗੇ ਨਾਮ ਸਿਮਰਨ ਦੇ ਬਾਰੇ ਦੇ ਵਿੱਚ। ਅੱਜ ਜਦੋਂ ਨਾਮ ਸਿਮਰਨ ਦੀ ਗੱਲ ਚੱਲਦੀ ਹੈ ਤੇ ਅਨੇਕਾਂ ਤਰ੍ਹਾਂ ਦੇ ਭੁਲੇਖੇ ਨਾਮ ਸਿਮਰਨ ਦੇ ਨਾਂ ਦੇ ਉੱਤੇ ਪਾ ਦਿੱਤੇ ਗਏ। ਕਿਉਂ? ਕਿਉਂਕਿ ਸਾਡੇ ਲੋਕਾਂ ਨੇ ਗੁਰੂ ਦੇ ਕੋਲੋਂ ਨਾਮ ਸਿਮਰਨ ਦੀ ਪਰਿਭਾਸ਼ਾ ਨਾ ਪੁੱਛ ਕੇ ਕਿਸੇ ਜਥੇਬੰਦੀ ਵਾਲੇ ਦੇ ਕੋਲੋਂ ਪੁੱਛੀ, ਕਿਸੇ ਰਾਗੀ ਕੋਲੋਂ, ਕਿਸੇ ਢਾਡੀ ਕੋਲੋਂ, ਕਿਸੇ ਪ੍ਰਚਾਰਕ ਦੇ ਕੋਲੋਂ ਨਾਮ ਸਿਮਰਨ ਦੀ ਪਰਿਭਾਸ਼ਾ ਪੁੱਛੀ। ਇਸ ਕਰਕੇ ਹੋਇਆ ਕੀ ਕਿ ਅਸੀਂ ਕਨਫਿਊਜ਼ ਹੋ ਗਏ। ਜਦੋਂ ਅਸੀਂ ਕਨਫਿਊਜ਼ ਹੋਏ ਤੇ ਅਸੀਂ ਨਾਮ ਸਿਮਰਨ ਨੂੰ ਰੌਲਾ ਗੋਲਾ ਬਣਾ ਕੇ ਰੱਖ ਦਿੱਤਾ। ਕਿ ਉੱਚੀ ਉੱਚੀ ਚੀਕਾਂ ਮਾਰਨ ਨੂੰ ਅਸੀਂ ਨਾਮ ਸਿਮਰਨ ਕਹਿਣਾ ਸ਼ੁਰੂ ਕਰ ਦਿੱਤਾ। ਆਪਣੇ ਸਿਰਾਂ ਤੋਂ ਦਸਤਾਰਾਂ ਉਤਾਰ ਲੈਣ ਨੂੰ ਨਾਮ ਸਿਮਰਨ ਕਹਿਣਾ ਸ਼ੁਰੂ ਕਰ ਦਿੱਤਾ। ਤੇ ਕਈ ਐਸੀਆਂ ਵੀਡੀਓਜ਼ ਵੀ ਜਿਹੜੀਆਂ ਨੇ ਉਹ ਸਾਨੂੰ YouTube ਦੇ ਉੱਤੇ ਵੇਖਣ ਵਾਸਤੇ ਮਿਲੀਆਂ, ਜਿਹਦੇ ਵਿੱਚ ਕਿਸੇ ਡੇਰੇ ਦੇ ਵਿੱਚ ਨਾਮ ਸਿਮਰਨ ਹੋ ਰਿਹਾ ਹੈ, ਲੋਕ ਸਿਰ ਹਿਲਾ ਰਹੇ ਨੇ ਤੇ ਉਹਨਾਂ ਦੀਆਂ ਦਸਤਾਰਾਂ ਉਤਰ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ, ਕੇਸ ਖੁੱਲਦੇ ਪਏ ਨੇ ਤੇ ਉਸ ਨੂੰ ਨਾਮ ਸਿਮਰਨ ਦਾ ਨਾਮ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਜੋ ਨਾਮ ਸਿਮਰਨ ਦੁਨੀਆ ਦੇ ਲੋਕਾਂ ਨੇ ਪ੍ਰਚਾਰਿਆ ਜਾਂ ਬਣਾ ਦਿੱਤਾ ਹੈ, ਐਸਾ ਨਾਮ ਸਿਮਰਨ ਗੁਰਮਤਿ ਦੇ ਵਿੱਚ ਕਿਤੇ ਵੀ ਨਹੀਂ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਹਾਂ ਤੇ ਪਾਤਸ਼ਾਹ ਨੇ ਇੱਥੇ ਨਾਮ ਦੀ ਜਿਹੜੀ ਪਰਿਭਾਸ਼ਾ ਦਿੱਤੀ ਹੈ ਉਸ ਨੂੰ ਅਸੀਂ ਸਮਝਣ ਵੱਲ ਜਰਾ ਕੁ ਧਿਆਨ ਦਈਏ। ਪਾਤਸ਼ਾਹ ਦੀ ਬਾਣੀ ਦਾ ਵਾਕ ਹੈ ਜਿੱਥੇ ਪਾਤਸ਼ਾਹ ਕਹਿੰਦੇ ਨੇ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਹੁਣ ਜਦੋਂ ਇਹ ਗੱਲ ਕਹਿੰਦੇ ਨੇ ਨਾ, ਜਿੱਥੇ ਏਕੋ ਨਾਮ ਵਖਾਣੀਐ, ਉਹ ਏਕੋ ਨਾਮ ਕੀ ਹੈ, ਉਹਦੀ ਪਰਿਭਾਸ਼ਾ ਪਾਤਸ਼ਾਹ ਫਿਰ ਬਿਆਨ ਕਰਦੇ ਨੇ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਨਾਮ ਦਾ ਭਾਵ ਗੁਰਬਾਣੀ ਦੇ ਵਿੱਚ ਹੁਕਮ ਆ ਰਿਹਾ ਹੈ, ਭਾਵ ਹੁਕਮ ਨੂੰ, ਗੁਰੂ ਦੀ ਵਿਚਾਰ ਨੂੰ, ਗੁਰੂ ਦੇ ਹੁਕਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾਉਣਾ, ਗੁਰੂ ਦੇ ਅਕੋਰਡਿੰਗ ਆਪਣੀ ਸਾਰੀ ਦੀ ਸਾਰੀ ਜ਼ਿੰਦਗੀ ਨੂੰ ਤੋਰਨਾ, ਇਸ ਨੂੰ ਗੁਰੂ ਪਾਤਸ਼ਾਹ ਨੇ ਨਾਮ ਸਿਮਰਨ ਦਾ ਨਾਮ ਦਿੱਤਾ ਹੈ।
ਜਿਵੇਂ ਬਾਣੀ ਦੇ ਵਿੱਚ ਅਸੀਂ ਹੋਰ ਵੀ ਵਾਕ ਪੜ੍ਹ ਸਕਦੇ ਹਾਂ ਜਿੱਥੇ ਪਾਤਸ਼ਾਹ ਕਹਿੰਦੇ ਨੇ, ਗੁਰਬਾਣੀ ਵਰਤੀ ਜਗ ਅੰਤਰ ਇਸ ਬਾਣੀ ਤੇ ਹਰ ਨਾਮ ਪਾਇੰਦਾ, ਕਿ ਬਾਣੀ ਤੋਂ ਹਰੀ ਦਾ ਨਾਮ ਜਿਹੜਾ ਹੈ ਉਹ ਮਿਲਦਾ ਹੈ। ਹੁਣ ਬਾਣੀ ਤੋਂ ਨਾਮ ਮਿਲਿਆ, ਉਹਦਾ ਭਾਵ ਕੀ ਨਿਕਲਿਆ? ਭਾਵ ਗੁਰਬਾਣੀ ਨੂੰ ਪੜ੍ਹ ਕੇ ਜਿਹੜੀ ਸਿੱਖਿਆ ਮਿਲ ਰਹੀ ਹੈ ਨਾ, ਉਸ ਸਿੱਖਿਆ ਨੂੰ ਨਾਮ ਕਿਹਾ ਗਿਆ ਹੈ। ਬਾਣੀ ਦੇ ਹੋਰ ਵੀ ਵਾਕ ਨੇ ਜਿੱਥੇ ਪਾਤਸ਼ਾਹ ਕਹਿੰਦੇ ਨੇ, ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਹੁਣ ਗੌਰ ਕਰਿਓ, ਇੱਥੇ ਕਹਿ ਦਿੱਤਾ ਕਿ ਮੈਂ ਤੀਰਥਾਂ ਦੇ ਉੱਤੇ ਨਹਾਉਣ ਵਾਸਤੇ ਜਾਣਾ ਤੇ ਤੀਰਥ ਕੀ ਹੈ? ਨਾਮ ਦਾ ਤੀਰਥ। ਪਰ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਹੁਣ ਪਹਿਲੀ ਪੰਕਤੀ ਵਿੱਚ ਕਹਿ ਰਹੇ ਸੀ ਤੀਰਥ ਨਾਮ ਹੈ, ਦੂਸਰੀ ਪੰਕਤੀ 'ਚ ਕਹਿਤਾ ਤੀਰਥ ਸ਼ਬਦ ਵਿਚਾਰ। ਇਹਦਾ ਮਤਲਬ ਸ਼ਬਦ ਵਿਚਾਰ ਤੇ ਨਾਮ ਦੇ ਵਿੱਚ ਫਰਕ ਕੋਈ ਨਹੀਂ ਹੈ, ਗੱਲ ਇੱਕੋ ਹੀ ਹੈ। ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਜੋ ਸਿੱਖਿਆ ਸਾਨੂੰ ਗੁਰਬਾਣੀ ਵਿੱਚੋਂ ਮਿਲ ਰਹੀ ਹੈ, ਉਹ ਸਿੱਖਿਆ ਨੂੰ ਆਪਣੀ ਜ਼ਿੰਦਗੀ 'ਚ ਵਸਾਉਣਾ, ਉਹ ਸਿੱਖਿਆ ਦੇ ਅਕੋਰਡਿੰਗ ਆਪਣੀ ਜ਼ਿੰਦਗੀ ਨੂੰ ਤੋਰਨਾ, ਇਸ ਨੂੰ ਗੁਰਬਾਣੀ ਦੇ ਵਿੱਚ ਨਾਮ ਸਿਮਰਨ ਕਿਹਾ ਗਿਆ ਹੈ, ਨਾ ਕਿ ਆਪਣੇ ਪੱਲਿਓਂ ਪਖੰਡ ਕਰਨ ਨੂੰ ਨਾਮ ਸਿਮਰਨ ਕਿਹਾ ਗਿਆ। ਇਹ ਵਿਚਾਰਾਂ ਗੁਰੂ ਪਾਤਸ਼ਾਹ ਨੇ ਜਿਹੜੀ ਸਾਨੂੰ ਬਾਣੀ ਦੇ ਅੰਦਰ ਬਖਸ਼ਿਸ਼ ਕੀਤੀਆਂ ਨੇ, ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਸਾਵਾਂਗੇ ਤੇ ਅਸੀਂ ਨਾਮ ਸਿਮਰਨ ਵੱਲ ਵੱਧ ਸਕਦੇ ਹਾਂ। ਅੱਜ ਦੇ ਲਈ ਬਸ ਇੰਨਾ ਹੀ। ਹੋਰ ਗੁਰਬਾਣੀ ਵਿਚਾਰਾਂ ਅਤੇ ਸਿੱਖ ਖਬਰਾਂ ਵਾਸਤੇ ਤੁਸੀਂ ਸਾਡਾ YouTube channel subscribe ਕਰ ਸਕਦੇ ਹੋ। ਸਬਸਕ੍ਰਾਈਬ ਕਰਨ ਵਾਸਤੇ ਹੇਠਾਂ ਦਿੱਤੇ ਲਿੰਕਸ ਦੇ ਉੱਤੇ ਤੁਸੀਂ ਜਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।